ਵੀਰ ਜੀ ਸੋਚ ਕੇ
ਆ ਜਿਮਨੀ ਚੋਣਾਂ ਜਿਮਨੀ ਚੋਣਾਂ ਹੋ ਰਹੀਆਂ, ਉੱਥੇ ਤਾਂ ਸਾਰੇ ਮੌਜੂਦ ਨੇ।
ਵੀਰ ਜੀ ਉਹ ਵੀ ਖੁਸ਼ ਹੈ, ਜਿਮਨੀ ਚੋਣਾਂ ਵਾਲੇ ਵੀ ਇੱਥੋਂ ਗੱਡੀਆਂ ਲੈ ਕੇ ਜਦੋਂ ਲੰਘਦੇ ਟੋਲ ਨਹੀਂ ਲੱਗਦਾ, ਉਹ ਵੀ ਖੁਸ਼ ਹੈ। ਮੈਨੂੰ ਤਾਂ ਕਈ ਵਾਰੀ ਲੱਗਦਾ ਵਾ ਕਿ ਸ਼ਾਇਦ ਇਹ ਲੋਕ ਇਲੈਕਸ਼ਨਾਂ ਤੱਕ ਕਹਿੰਦੇ ਆ ਕਿ ਬੈਠੇ ਰਹੋ, ਬਾਅਦ ਚੋਂ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ।
ਆ ਜਿੰਨੇ ਐਮਪੀ ਐਮਐਲਏ ਇੱਥੇ ਹੀ ਲੰਘੇ ਹੋਣਗੇ, ਉਹਨਾਂ ਨੂੰ ਕੋਈ ਨਜ਼ਰ ਨਹੀਂ ਆਇਆ।
ਸਭ ਕੁਝ ਪਤਾ ਹੈ,
ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਵੀ ਮੇਰੇ ਰਾਜ ਦੇ ਵਿੱਚ ਕੀ ਹੋ ਰਿਹਾ, ਉਹ ਨਾ ਤੇ ਕੋਈ ਮੁੱਖ ਮੰਤਰੀ ਆਇਆ, ਨਾ ਕੋਈ ਐਮਐਲਏ ਆਇਆ, ਨਾ ਕੋਈ ਮਿਨਿਸਟਰ ਆਇਆ ਤੇ ਨਾ ਕੋਈ ਐਮਪੀ ਆਇਆ। ਇਹ ਤਾਂ ਸਾਰਾ ਰਲੀ ਮਿਲੀ ਸਰਕਾਰ ਦੇ ਇਹਨੇ ਰਲੀ ਮਿਲੀ ਭੁਗਤ ਨਾਲ ਹੀ ਇਹ ਚੱਲਦਾ ਸੀਗਾ।
ਸਭ ਕੁਝ ਪਤਾ ਹੈ, ਲੇਕਿਨ ਜਨਤਾ ਦੀ ਜਦੋਂ ਗੱਲ ਆਉਂਦੀ ਹੈ ਨਾ ਜੀ, ਉਦੋਂ ਅੱਖਾਂ, ਮੂੰਹ, ਕੰਨ ਸਭ ਬੰਦ ਹੋ ਜਾਂਦੇ ਆ। ਜਦੋਂ ਇਲੈਕਸ਼ਨ ਦੇ ਦਿਨ ਆਉਂਦੇ ਆ ਆਪਣੀ ਦੁਕਾਨਦਾਰੀਆਂ ਚਲਾਉਣ ਲਈ, ਉਦੋਂ ਭੈਣ ਜੀ ਖਿਆਲ ਰੱਖਿਓ, ਮੈਂ ਹੀ ਤੁਹਾਡਾ ਰਾਖੀ ਹਾਂ, ਮੈਂ ਹੀ ਤੁਹਾਡਾ ਆਪਣਾ ਵਾ, ਮੈਂ ਹੀ ਤੁਹਾਡਾ ਮਸੀਹਾ। ਅੱਜ ਮਸੀਹਾਂ ਦੀ ਲੋੜ ਸੀ।
ਅਗਲੀ ਰਣਨੀਤੀ ਇਹ ਆ ਵੀ ਤਿੰਨ ਵਜੇ ਦੇ ਵੱਜਦੇ ਨੂੰ ਸਾਰੇ ਟੋਲ ਟੈਕਸ ਤੇ ਜਿੰਦੇ ਲਾ ਦਾਂਗੇ।
ਪਰ ਇਸ ਜਗ੍ਹਾ ਤੇ ਬਹਿਣਾ ਵੀ ਕੋਈ ਸਾਡਾ ਸ਼ੌਕ ਨਹੀਂ। ਸਰਕਾਰ ਦੇ ਕੰਨੀ ਧਰਨਾ ਲਾ ਕੇ ਗੱਲ ਪਹੁੰਚਾਉਣੀ ਆ। ਸਰਕਾਰ ਦੇ ਕੰਨੀ ਧਰਨਾ ਲਾ ਕੇ ਗੱਲ ਪਹੁੰਚਾਉਣੀ ਆ। ਟੂਲ ਟੈਕਸ ਦੀ ਚੋਰ ਬਜ਼ਾਰੀ ਬੰਦ ਕਰਾਉਣੀ ਆ। ਟੂਲ ਟੈਕਸ ਦੀ ਚੋਰ ਬਜ਼ਾਰੀ ਬੰਦ ਕਰਾਉਣੀ ਆ।
ਮੈਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Khabari Lal TV. ਦੋਸਤੋ, ਪਹੁੰਚਿਆ ਟੋਲ ਪਲਾਜ਼ਾ ਲਾਡੋਵਾਲ ਤੇ, ਜਿੱਥੇ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਤੇ ਨਾਲ ਹੀ ਆਪਣੇ ਟੈਕਸੀ ਡਰਾਈਵਰ ਭਰਾ ਵੀ ਉਹਨਾਂ ਦਾ ਸਾਥ ਦੇਣ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਕਹਿਣਾ ਚਾਹੋਗੇ, ਇੰਨੀ ਭਾਰੀ ਸੰਖਿਆ ਵਿੱਚ ਤੁਸੀਂ ਟੋਲ ਪਲਾਜ਼ਾ ਤੇ ਪਹੁੰਚੇ ਹੋ?
ਭਾਜੀ, ਅਸੀਂ ਸੋਲਾਂ ਤਰੀਕ ਤੋਂ ਇਹ ਧਰਨੇ ਤੇ ਬੈਠੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਝ ਨਹੀਂ ਹੋਇਆ। ਇਸ ਕਰਕੇ ਅੱਜ ਤੀਹ ਤਰੀਕ ਦੀ ਕਾਲ, ਬਹੁਤ ਵੱਡੀ ਕਾਲ ਦਿੱਤੀ ਗਈ ਸੀ। ਪੂਰੇ ਲੁਧਿਆਣਾ ਸ਼ਹਿਰ ਦੇ ਆਸੇ-ਪਾਸੇ ਜਿੰਨਾ ਵੀ ਏਰੀਆ, ਜਲੰਧਰ, ਫਗਵਾੜਾ, ਹਰ ਜਗ੍ਹਾ ਤੋਂ ਬੰਦੇ ਸਾਡੇ ਪਹੁੰਚੇ ਆ ਤੇ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਕੋਈ ਪ੍ਰਸ਼ਾਸਨ ਦਾ ਬੰਦਾ ਗੱਲ ਕਰਨ ਵਾਸਤੇ ਨਹੀਂ ਆਇਆ। ਇੱਕ ਦਿਨ ਐਸਡੀਐਮ ਸਾਹਿਬ ਆਏ ਸੀਗੇ, ਉਹ ਵੀ ਦੁਬਾਰਾ ਵਾਪਸ ਨਹੀਂ ਆਏ, ਕੋਈ ਗੱਲ ਨਹੀਂ ਕੀਤੀ। ਇਸ ਕਰਕੇ ਕਾਲ ਦਿੱਤੀ ਗਈ ਧਰਨੇ ਦੀ ਬਹੁਤ ਵੱਡੀ।
ਆਪਣੇ ਲੁਧਿਆਣਾ ਦੇ ਨਵੇਂ ਐਮਪੀ ਹੈ, ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ? ਕੋਈ ਨਹੀਂ ਆਇਆ?
ਕੋਈ ਰਿਸਪੌਂਸ ਨਹੀਂ ਆਇਆ ਜੀ ਐਮਪੀ ਸਾਹਿਬ ਦਾ ਵੀ। ਸਾਨੂੰ ਬੜਾ ਰੋਸ ਸੀਗਾ ਉਹਨਾਂ ਨਾਲ ਵੀ ਉਹ ਆਣਗੇ, ਪਰ ਲੇਕਿਨ ਉਹਨਾਂ ਨੇ ਨਹੀਂ ਆਏ।
ਇਹ ਐਮਪੀ ਐਮਐਲਏ ਦਸ ਦਿਨ ਦਿਖਦੇ ਆ ਜੀ।
ਤੋ ਹਾਂਜੀ,
ਐਮਪੀ ਐਮਐਲਏ ਦਸ ਦਿਨ ਦਿਖਦੇ ਆ, ਜਦੋਂ ਵੋਟਾਂ ਦੀ ਜ਼ਰੂਰਤ ਹੁੰਦੀ ਆ ਦਸ ਦਿਨ ਹੱਥ ਜੋੜਦੇ ਨੇ ਤੇ ਪੰਜ ਸਾਲ ਜਨਤਾ ਤੋਂ ਹੱਥ ਜੁੜਵਾਉਂਦੇ ਨੇ।
ਇਹ ਜਿਮਨੀ ਚੋਣਾਂ ਹੋ ਰਹੀਆਂ ਜਲੰਧਰ, ਉੱਥੇ ਬੀਜ਼ੀ ਨੇ।
ਆ ਨਹੀਂ, ਬਿਜ਼ੀ ਕੋਈ ਨਹੀਂ ਆ।
ਹਾਂਜੀ।
ਇਹ ਤਾਂ ਬਸ ਹੁਣ ਪੰਜ ਸੱਤ ਦਿਨ ਉੱਥੇ ਵੀ ਜ਼ਮੀਨੀ ਚੋਣਾਂ, ਉੱਥੇ ਵੀ ਜ਼ੋਰ ਲੱਗਣਾ, ਪਰ ਇਹ ਸਾਡੇ ਭੋਲੇ ਭਾਲੇ ਲੋਕ ਦਸਾਂ ਕੁ ਦਿਨਾਂ 'ਚ ਫੇਰ ਉਹਨਾਂ ਨੂੰ ਜਿਤਾ ਕੇ ਉਹ ਜਿੱਤ ਜਾਂਦੇ ਨੇ। ਉਹਨੇ ਦਿਨ ਸਾਡੇ 'ਚ ਨੇ ਜਿੰਨੇ ਦਿਨ ਉਹ ਜਿੱਤਦੇ ਨਹੀਂ, ਜਦੋਂ ਜਿੱਤ ਜਾਂਦੇ ਆ ਫਿਰ ਉਹ ਉਹ ਪਾਰਟੀਆਂ ਦੀ ਬੁੱਕਲ 'ਚ ਵੜ ਜਾਂਦੇ ਆ, ਚਾਹੇ ਉਹ bjp ਹੋਈ, ਚਾਹੇ ਉਹ congress ਹੋਈ। ਸਾਨੂੰ ਚਾਹੀਦੇ ਸਾਡੇ ਨੇਤਾ ਜਿਹੜੇ ਸਾਡੇ ਪੰਜਾਬ ਤੋਂ ਹੋਣ, ਪੰਜਾਬ ਦੀ ਗੱਲ ਕਰਨ। ਜਿਹੜੇ ਦਿੱਲੀ ਦੀ ਬੁੱਕਲ 'ਚ ਵੜ ਜਾਂਦੇ ਆ ਉਹ ਐਮਪੀ ਐਮਐਲਏ ਮੈਂ ਕਹਿੰਦਾ ਚੁਣੋ ਹੀ ਨਾ, ਜਿਹੜੇ ਸਾਡੀ ਆਵਾਜ਼ ਹੀ ਨਹੀਂ ਸੁਣਦੇ, ਜਿੱਤ ਕੇ ਦਿੱਲੀ ਬਹਿ ਜਾਂਦੇ ਨੇ, ਅਸੀਂ ਫੇਰ ਸੜਕਾਂ ਤੇ ਧਰਨੇ ਦੇਣ ਜੋਗੇ ਰਹਿ ਜਾਂਦੇ ਆ।
ਤਾਂ ਅੱਜ ਦਾ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹਦੇ ਵਾਸਤੇ ਤੁਸੀਂ ਕੀ ਕਹੋ, ਕਿੰਨੀ ਦੇਰ ਤੱਕ ਚੱਲਦਾ ਰਹੇਗਾ ਇਹ?
ਇਹ ਇਹ ਰੋਸ ਪ੍ਰਦਰਸ਼ਨ ਅੱਜ ਤੀਹ ਤਰੀਕ ਦੀ ਕਾਲ ਦਿੱਤੀ ਹੋਈ ਹੈ ਜੀ। ਸਾਡੇ ਕਿਸਾਨ ਮਜ਼ਦੂਰ ਵੀਰ ਨਾਲ ਰਲੇ ਹੋਏ ਨੇ, ਸਾਡੇ ਹਰ ਸਟੇਟ ਤੋਂ ਡਰਾਈਵਰ ਵੀਰ ਵੀ ਪਹੁੰਚੇ ਨੇ, ਟਰਾਂਸਪੋਰਟ ਵੀਰ ਵੀ ਪਹੁੰਚੇ ਨੇ, ਜਿਨ੍ਹਾਂ ਦੇ ਕੋਲ ਟੈਕਸੀਆਂ ਨੇ, ਬੱਸਾਂ ਨੇ, ਟਰੱਕ ਨੇ। ਅੱਜ ਸਾਰਿਆਂ ਨੇ ਹੀ ਸਮਰਥਨ ਦਿੱਤਾ ਹੋਇਆ ਵੀ ਅੱਜ ਉੱਥੇ ਟੂਲ ਤੇ ਤਾਲਾ ਲਾ ਦੇਣਾ।
ਤੇ ਕੀ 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 ਮੰਗ ਕਰਦੇ ਤੁਸੀਂ ਫਿਰ?
ਮੰਗਾਂ ਸਾਡੀਆਂ ਬਹੁਤ ਨੇ ਜੀ। ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਧਰਨਾ ਇੱਥੇ ਲਾ ਚੁੱਕੇ ਹਾਂ। ਸਾਡੇ ਕਮਰਸ਼ੀਅਲ ਗੱਡੀ ਜਿਹੜੀ ਅਸੀਂ ਨਵੀਂ ਲੈਂਦੇ ਆ, ਉਹਦਾ ਪਾਸ ਇਹਨਾਂ ਨੇ ਬੰਦ ਕਰ ਦਿੱਤਾ, ਔਰ ਦੂਜੇ ਤੀਜੇ ਮਹੀਨੇ ਟੂਲ ਦਾ ਜਿਹੜਾ ਰੇਟ ਵਧੀ ਜਾਂਦਾ, ਮਨ ਮਰਜ਼ੀ ਇਹਨਾਂ ਦੀ ਚੱਲਦੀ ਆ। ਔਰ ਸਭ ਤੋਂ ਵੱਡੀ ਗੁੰਡਾਗਰਦੀ ਇੱਥੇ ਕਰਦੇ ਨੇ ਟੂਲ ਪਲਾਜ਼ਾ ਵਾਲੇ, ਮਿਸਬਿਹੇਵ ਕਰਦੇ ਨੇ ਜੇ ਕੋਈ ਮਾੜੀ ਮੋਟੀ ਉਨੀ ਇੱਕੀ ਗੱਲਬਾਤ ਕਰ ਦਿੰਦਾ ਜੀ।
ਤੇ ਇਹਦੀ ਮਿਆਦ ਖਤਮ ਹੋਣ ਦੀ ਵੀ ਕੋਈ ਗੱਲ ਕੀਤੀ ਗਈ ਹੈ ਜੀ?
ਇਹਦੀ ਮਣਿਆਦ ਤਾਂ ਵੈਸੇ ਕਹਿੰਦੇ ਜੀ ਵੀ ਦੋ ਦੇ ਦੋ ਸਾਲ ਹੋ ਗਏ ਨੇ ਇਹਨੂੰ ਖਤਮ ਹੋਈ ਨੂੰ, ਤੇ ਇਹ ਧੱਕੇਸ਼ਾਹੀ ਨਾਲ ਹੀ ਟੂਲ ਚੱਲ ਰਿਹਾ, ਇਸ ਵਾਸਤੇ ਹਜੇ ਤੱਕ ਸਾਡੇ ਨਾਲ ਕੋਈ ਗੱਲਬਾਤ ਵੀ ਕਰਨ ਨਹੀਂ ਆਇਆ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ ਜੀ, ਕੀ ਕਹਿਣਾ ਚਾਹੋਗੇ, ਏਡੀ ਵੱਡੀ ਗਿਣਤੀ 'ਚ ਰੋਸ ਪ੍ਰਦਰਸ਼ਨ ਕਰਾ ਰਹੇ ਟੋਲ ਪਲਾਜ਼ਾ ਤੇ ਜੀ?
ਮਹਾਰਾਜ, ਜਿਹੜਾ ਐਡਾ ਵੱਡਾ ਧੱਕਾ ਹੋ ਰਿਹਾ ਸੀ ਤੇ ਉਹਦਾ ਫਿਰ ਰੋਸ ਵੀ ਵੱਡਾ ਹੀ ਹੋਣਾ ਸੀ।
ਹੂੰ ਬਿਲਕੁਲ ਜੀ।
ਸੋ ਉਸ ਜਿਹੜੀ ਧੱਕੇਸ਼ਾਹੀ ਸਾਡੇ ਨਾਲ ਲੁੱਟ ਖਸੁੱਟ ਹੋ ਰਹੀ ਸੀ, ਉਹਦੇ ਅੱਜ ਮਾਮਲੇ 'ਚ ਅਸੀਂ ਇਕੱਠੇ ਹੋਏ ਆ ਔਰ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਆ ਵੀ ਹਮੇਸ਼ਾ ਤੁਹਾਡੀ ਹੀ ਨਹੀਂ ਚੱਲੂਗੀ, ਜਿਹੜੀ ਆਮ ਜਨਤਾ ਆ ਜਿਹਨੇ ਆਪਦੇ ਬੱਚੇ ਪਾਲਣੇ ਆ, ਅਸੀਂ ਟੈਕਸੀ ਕਿੱਤੇ ਨਾਲ ਰਿਲੇਟਡ ਆ, ਅਸੀਂ ਵੀ ਆਪਦੇ ਬੱਚੇ ਪਾਲਣੇ ਆ, ਸਾਨੂੰ ਵੀ ਸਾਡੇ ਬਾਰੇ ਵੀ ਕੁਛ ਸੋਚਿਆ ਜਾਵੇ। ਸੋ ਉਸ ਖਾਤਰ ਅਸੀਂ ਰੋਸ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਇਕੱਠੇ ਹੋਏ ਆ ਜੀ।
ਹਾਂ, ਕਹਿੰਦਾ ਕਿ ਡਬਲ ਡਬਲ ਟੈਕਸ ਪੇ ਕਰਨਾ ਪੈਂਦਾ, ਜੋ ਗੱਡੀ ਖਰੀਦਦੇ ਤਾਂ ਵੀ ਟੈਕਸ ਦਿੰਦੇ ਆ, ਰੋਡ ਟੈਕਸ ਦਿੰਦੇ ਆ, ਇਹਦੇ ਟੋਲ ਪਲਾਜ਼ਾ ਤੇ ਵੀ ਟੈਕਸ ਦਿੰਦੇ ਆ ਜੀ।
ਬਿਲਕੁਲ ਜੀ ਬਿਲਕੁਲ। ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਟੋਲ ਟੈਕਸ ਅਸੀਂ ਕਾਹਦਾ ਦੇ ਰਹੇ ਹਾਂ। ਰੋਡ ਦਾ ਅਸੀਂ ਰੋਡ ਟੈਕਸ ਦਿੰਦੇ ਹਾਂ, ਜੇ ਅਸੀਂ ਚਾਹ ਪੱਤੀ ਲੈਂਦੇ ਹਾਂ ਉਹ 'ਤੇ ਟੈਕਸ ਦਿੰਦੇ ਹਾਂ, ਪੈਟਰੋਲ ਅਸੀਂ ਪਾਉਂਦੇ ਹਾਂ ਉਹ 'ਤੇ ਟੈਕਸ ਦਿੰਦੇ ਹਾਂ, ਡੀਜ਼ਲ 'ਤੇ ਅਸੀਂ ਉਹ ਟੈਕਸ ਦਿੰਦੇ ਹਾਂ, ਹਰੇਕ ਚੀਜ਼ 'ਤੇ ਟੈਕਸ। ਫਿਰ ਟੋਲ ਦਾ ਕਾਹਦਾ ਟੈਕਸ ਆ? ਜਦੋਂ ਰੋਡ ਬਣਾਉਣ ਖਾਤਰ ਰੋਡ ਟੈਕਸ ਹੋ ਗਿਆ, ਫਿਰ ਟੋਲ ਦਾ ਕਾਹਦਾ ਟੈਕਸ ਹੋ ਗਿਆ? ਅੱਜ ਤੱਕ ਨਹੀਂ ਸਾਨੂੰ ਸਮਝ ਆਈ। ਸੋ ਉਸ ਮਾਮਲੇ 'ਚ ਅਸੀਂ ਇਕੱਠੇ ਹੋਏ ਹਾਂ ਵੀ ਸਰਕਾਰ ਨੂੰ ਕੁਛ ਨਾ ਕੁਛ ਸਮਝ ਆ ਸਕੇ ਵੀ ਹਮੇਸ਼ਾ ਹੀ ਸਰਕਾਰ ਦੀ ਧੱਕੇਸ਼ਾਹੀ ਨਹੀਂ ਚੱਲੂਗੀ। ਆਮ ਜਨਤਾ ਵੀ ਜਦੋਂ ਇਕੱਠੀ ਹੋ ਜਾਂਦੀ ਆ, ਇੱਕ ਹਜੂਮ ਇਕੱਠਾ ਹੋ ਜਾਂਦਾ ਤੇ ਉਦੋਂ ਸੈਲਾਬ ਜਿਹੜਾ ਆ ਉਹ ਵੱਡੇ ਵੱਡੇ ਤਖਤ ਪਲਟ ਦਿੰਦਾ ਹੈ।
ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਕਿਹਾ ਗਿਆ ਸੀ ਕਈ ਟੋਲ ਟੈਕਸ ਬੰਦ ਕਰਵਾ ਦਿੱਤੇ ਗਏ, ਪਰ ਇਸ ਟੋਲ ਟੈਕਸ ਤੇ ਕਦੀ ਉਹਨਾਂ ਦਾ ਧਿਆਨ ਨਹੀਂ ਪਿਆ। ਕੀ ਕਹਿਣਾ ਚਾਹੋਗੇ?
ਇਹ ਟੋਲ ਟੈਕਸ ਤੇ ਧਿਆਨ ਤਾਂ ਹੋ ਸਕਦਾ ਜੀ ਕੀ ਪਤਾ ਕੁਛ ਨਾ ਕੁਛ ਵਿੱਚ ਦਾਲ ਚ ਕਾਲਾ ਹੋਵੇ, ਕਿਉਂਕਿ ਅੱਜ ਤਕਰੀਬਨ ਪੰਦਰਾਂ ਦਿਨ ਹੋ ਗਏ ਆ ਇੱਥੇ ਅਸੀਂ ਟੈਕਸੀ ਯੂਨੀਅਨ ਕਿਸਾਨ ਜਥੇਬੰਦੀ ਨਾਲ ਸਾਥ ਦੇ ਕੇ ਧਰਨਾ ਲਾਇਆ ਹੋਇਆ।
ਹਾਂਜੀ,
ਪੰਦਰਾਂ ਦਿਨਾਂ ਤੱਕ ਸਾਡੇ ਤਾਈਂ ਹੁਣ ਤਾਈਂ ਉਹਨਾਂ ਨੇ ਕੋਈ ਪਹੁੰਚ ਨਹੀਂ ਕਰੀ, ਸਾਡੀ ਕੋਈ ਸੁਣਵਾਈ ਨਹੀਂ ਕਰੀ। ਇੱਕ ਦਿਨ ਆਏ ਆ, ਆ ਕੇ ਉਹਨਾਂ ਨੇ ਸਾਤੋਂ ਜਿਹੜੀ ਲੈਟਰ ਮੰਗ ਪੱਤਰ ਲਿਆ, ਮੰਗ ਪੱਤਰ ਲੈ ਕੇ ਚਲੇ ਗਏ। ਕਹਿੰਦੇ ਦੋ ਦਿਨ ਤਾਈਂ ਅਸੀਂ ਤੁਹਾਨੂੰ ਜਵਾਬ ਦਿੰਦੇ ਆ, ਕੋਈ ਸਾਨੂੰ ਅੱਜ ਤਾਈਂ ਜਵਾਬ ਨਹੀਂ ਮਿਲਿਆ ਜੀ।
ਤੋਂ ਅਗਲੀ ਰਣਨੀਤੀ ਕੀ ਹੋ ਸਕਦੀ ਹੈ ਜੀ?
ਅਗਲੀ ਰਣਨੀਤੀ ਜੀ, ਇਹ ਟੋਲ ਟੈਕਸ ਨੂੰ ਪੱਕੇ ਤੌਰ ਤੇ ਬੰਦ ਕਰਿਆ ਜਾਊਗਾ।
ਅੱਛਾ ਜੀ,
ਜੇ ਫੇਰ ਵੀ ਇਹ ਸਰਕਾਰ ਸਾਡੇ ਨਾਲ ਧੱਕਾ ਕਰਦੀ ਆ ਤੇ ਫਿਰ ਅੱਗੇ ਅੱਗੇ ਰਣਨੀਤੀ ਕਿਸਾਨ ਯੂਨੀਅਨ ਨਾਲ ਰਲ ਕੇ ਬਣਾਈ ਜਾਊਗੀ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਭਾਰੀ ਸੰਖਿਆ ਦੇ ਵਿੱਚ ਟੈਕਸੀ ਰੋਡ ਟੈਕਸੀ ਚਲਾਉਣ ਵਾਲੇ ਡਰਾਈਵਰ ਭਰਾ ਵੀ ਇਸ ਧਰਨੇ ਦੀ ਹਮਾਇਤ ਕਰਨ ਲਈ ਟੋਲ ਪਲਾਜ਼ਾ ਤੇ ਪਹੁੰਚ ਚੁੱਕੇ ਨੇ ਕਿਸਾਨ ਜਥੇਬੰਦੀਆਂ ਦੇ ਨਾਲ। ਕਿੰਨਾ ਸਾਰਾ ਹਜੂਮ ਤੁਸੀਂ ਦੇਖ ਸਕਦੇ ਹੋ, ਇਕੱਠ ਇਸ ਟੋਲ ਪਲਾਜ਼ਾ ਦੇ ਉੱਪਰ ਰੋਸ ਪ੍ਰਦਰਸ਼ਨ ਕਰਨ ਲਈ ਪਹੁੰਚ ਚੁੱਕੇ ਹੈ। ਤੇ ਬਣੇ ਰਹੋ ਤੇ ਨਾਲ ਤੁਸੀਂ ਦੇਖਦੇ ਰਹੋ, ਅਪਡੇਟਸ ਦੇਖਦੇ ਰਹੋ khabari lal tv ਦੇ। ਦੋਸਤੋ, ਟੋਲ ਪਲਾਜ਼ਾ ਤੇ ਕਿਸਾਨ ਯੂਨੀਅਨ ਏਕਤਾ ਫਤਿਹ, ਇਹਨਾਂ ਦੇ ਲੁਧਿਆਣਾ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਜੀ ਪਹੁੰਚੇ ਨੇ, ਆਪਣੇ ਜਥੇ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਆਪਣੀ ਪੂਰੀ ਜਥੇਬੰਦੀ ਦੇ ਨਾਲ ਇਹ ਜੋ ਤੀਹ ਤਰੀਕ ਦੀ ਕਾਲ ਦਿੱਤੀ ਗਈ ਸੀ ਉਹਦਾ ਸਮਰਥਨ ਕਰਨ ਆਏ ਹੋ?
ਹਾਂਜੀ, ਇਸ ਤਰ੍ਹਾਂ ਇਹਨਾਂ ਦਾ ਇਹ ਪੂਰੀ ਤਰ੍ਹਾਂ ਸਮਰਥਨ ਕਰਦੇ ਆ ਤੇ ਸਾਡੇ ਹਿਸਾਬ ਨਾਲ ਜੀ ਇਹ ਅ, ਪੂਰਨ ਤੌਰ ਤੇ ਬੰਦ ਹੀ ਹੋਣਾ ਚਾਹੀਦਾ ਜੀ। ਜੋ ਪਬਲਿਕ ਨੂੰ ਇੰਨਾ ਹਰਾਸਮੈਂਟ ਕਰਦੇ ਆ, ਨਾਲੇ ਤਾਂ ਇੱਕ, ਅ, ਗੱਡੀਆਂ ਤੇ ਟੈਕਸ ਲਈ ਜਾਂਦੇ ਆ ਤੇ ਉਹ ਇਸ ਤਰ੍ਹਾਂ ਪਬਲਿਕ ਪਬਲਿਕ ਦੀ ਲੁੱਟ ਖਸੁੱਟ ਕਰ ਰਹੇ ਆ ਇਹ।
ਤਾਂ ਕੀ ਕਹਿਣਾ ਚਾਹੋਗੇ? ਦੇਖੋ ਇਹ ਜੀ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ, ਐਮਪੀ, ਐਮਐਲਏ ਹਜੇ ਤੱਕ ਨਹੀਂ ਇੱਥੇ ਪਹੁੰਚੇ। ਈਵਨ ਦੋ ਬਿੱਟੂ ਜੀ ਪੂਰੇ ਪੰਜਾਬ ਦੇ ਰੇਲ ਮੰਤਰੀ ਬਣ ਚੁੱਕੇ ਨੇ, ਉਹਨਾਂ ਨੂੰ ਵੀ ਕੋਈ ਸਾਰ ਨਹੀਂ ਲਿੱਤੀ ਗਈ।
ਇਹਨਾਂ ਦਾ ਉਹ ਹਿਸਾਬ ਆ ਜੀ, ਜਿਵੇਂ ਕਹਿੰਦੇ ਨੇ ਨਾ ਮੀਂਹ ਪਏ ਤੇ ਭਮੱਕੜ ਬਾਹਰ ਨਿਕਲਦੇ ਨੇ, ਤੇ ਜਦੋਂ ਇਲੈਕਸ਼ਨ ਆਉਂਦੇ ਆ ਇਹ ਉਦੋਂ ਹੀ ਬਾਹਰ ਆਉਂਦੇ ਨੇ। ਇਹਨਾਂ ਨੂੰ ਜਨਤਾ ਦਾ ਕੋਈ ਮਤਲਬ ਨਹੀਂ ਹੈਗਾ।
ਤਾਂ ਕੀ ਤੁਹਾਡੇ ਵੱਲੋਂ ਰਣਨੀਤੀ ਹੋਏਗੀ ਅਗਲੀ ਜੇ ਤੁਹਾਡੇ ਨਹੀਂ ਮੰਗਾਂ ਮੰਨੀਆਂ ਗਈਆਂ?
ਅਸੀਂ ਇਸੇ ਤਰ੍ਹਾਂ ਹੀ ਇਹਨਾਂ- ਇਹ- ਇਹ ਪੂਰਨ ਤੌਰ ਤੇ ਬੰਦ ਕੀਤਾ ਜਾਵੇਗਾ ਜੇ ਇਹਨਾਂ ਜਥੇਬੰਦੀਆਂ ਨੇ ਪੂਰਨ ਤੌਰ ਤੇ ਸਹਿਯੋਗ ਦੇਵਾਂਗੇ ਜੀ।
ਤੇ ਤੁਹਾਡੇ ਹੁਣ ਜਥੇਬੰਦੀ ਨਾਲ ਆਈ, ਕਿੰਨੇ ਕੁ ਮੈਂਬਰ ਤੁਸੀਂ ਆਪਣੇ ਨਾਲ ਲੈ ਕੇ ਆਏ ਜੀ ਇੱਥੇ?
ਸਾਡਾ ਘੱਟੋ ਚਾਲੀ ਪੰਜਾਹ ਮੈਂਬਰ ਹੈਗੇ ਆ ਜੀ।
ਓਕੇ, ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਸਰ?
ਇਹ ਸਾਡੇ ਹਿਸਾਬ ਨਾਲ ਜੀ ਇਹ ਟੋਲ ਬੰਦ ਹੋਣਾ ਚਾਹੀਦਾ ਹੈਗਾ। ਇਹਦੀ ਤਾਂ ਵੈਸੇ ਐਕਸਪਾਇਰੀ ਡੇਟ ਹੋ ਚੁੱਕੀ ਹੈਗੀ ਹੈ, ਪਰ ਫਿਰ ਵੀ ਇਹ ਧੱਕਾ ਕਰਦੇ ਹੈਗੇ ਨੇ। ਜਿਹੜਾ ਧੱਕਾ ਕਰਦੇ ਨੇ, ਆਮ ਪਬਲਿਕ ਤੇ ਬਹੁਤ ਜ਼ਿਆਦਾ ਬੋਝ ਪੈ ਰਿਹਾ ਹੈਗਾ। ਸਾਡੇ ਹਿਸਾਬ ਨਾਲ ਇਹ ਬੰਦ ਹੋਣਾ ਚਾਹੀਦਾ। ਜੇ ਬੰਦ ਨਾ ਕਰਨ ਤਾਂ ਸੀਮਤ ਜਾਂ ਅੰਦਰ ਟੈਕਸ ਟੋਲ ਲੈਣ ਜਿਹੜਾ ਆਮ ਹਰੇਕ ਕੋਈ ਦੇ ਸਕੇ ਜੀ। ਸਾਡੀ ਤਾਂ ਇਹ ਰਾਏ ਹੈਗੀ ਹੈ। ਤੇ ਆਂਦੇ ਟਾਈਮ ਨਾਲ ਸਾਨੂੰ ਜਿਸ ਤਰ੍ਹਾਂ ਅਸੀਂ ਗੱਡੀ ਨਵੀਂ ਲੈਂਦੇ ਹਾਂ, ਉੱਥੇ ਵੀ ਟੈਕਸ ਦੇ ਕੇ ਜਾਂਦੇ ਹਾਂ। ਇਹ ਤਾਂ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਹੈਗਾ ਜੀ।
ਆ ਇਹਨਾਂ ਨੂੰ ਟੋਲ ਪਲਾਜ਼ਾ ਵਾਲਿਆਂ ਨੂੰ ਗੱਲਾਂ ਸੁਣਨ ਚਾਹੁੰਦੀ ਆ ਵੀ ਜੋ ਲੋਕਡਾਊਨ ਹੋਇਆ ਸੀ ਤਾਂ ਬਹੁਤ ਨੁਕਸਾਨ ਹੋਇਆ ਸੀਗਾ, ਸ਼ਾਇਦ ਉਹਦੇ ਕਰਕੇ ਮਿਆਦ ਵਧਾਈ ਜਾ ਰਹੀ ਆਪਣੇ ਵੱਲੋਂ।
ਨਹੀਂ, ਇਹ ਦੇਖੋ ਜੀ, ਪਹਿਲੀ ਗੱਲ ਤਾਂ ਜਦੋਂ ਇਹ ਟੋਲ ਲੱਗਦਾ ਹੈਗਾ ਨਾ, ਜਦੋਂ ਟੋਲ ਲੱਗਦਾ ਹੈਗਾ, ਇਹਨਾਂ ਨੂੰ ਡੇਟ ਲਿਖਣੀ ਚਾਹੀਦੀ ਹੈਗੀ ਵੀ ਅੱਜ ਟੋਲ ਸ਼ੁਰੂ ਹੋਇਆ ਤੇ ਇੰਨੀ ਤਰੀਕ ਨੂੰ ਐਕਸਪਾਇਰੀ ਹੋ ਜਾਏਗਾ। ਇਹ ਪਬਲਿਕ ਨੂੰ ਪਤਾ ਵੀ ਇਹ ਚੀਜ਼ ਇੰਨੀ ਤਰੀਕ ਨੂੰ ਮਨਿਆਦ ਹੈਗੀ, ਉਸ ਤੋਂ ਬਾਅਦ ਖਤਮ ਹੋ ਜਾਏਗਾ, ਦੁਆਲੇ ਖਤਮ ਹੋ ਜਾਂਦਾ ਪਬਲਿਕ ਦਾ। ਸਾਡੇ ਨਾਲ ਇਹ ਟੋਲ ਬੰਦ ਹੋਣੇ ਚਾਹੀਦੇ ਹੁਣ ਜੀ।
ਤਾਂ ਕਿੰਨੇ ਕੁ ਵਜੇ ਦਾ ਟਾਈਮ ਹੈ ਜਦੋਂ ਇਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਪੂਰਾ?
ਇਹ ਸ- ਤਕਰੀਬਨ ਹਿਸਾਬ ਨਾਲ ਜ- ਜਦ ਤੱਕ ਬੰਦ ਨਾ ਹੋਏਗਾ, ਇਹ ਤੇ ਸੰਘਰਸ਼ ਹੁੰਦਾ ਰਹੇਗਾ ਜੀ।
ਨਹੀਂ, ਅੱਜ ਜਿਵੇਂ ਕਹਿ ਰਹੇ ਸੀਗੇ ਪੂਰੇ ਤੌਰ ਤੇ ਬੰਦ ਕਰ ਦਿੱਤਾ ਹੈਗਾ, ਪੱਲੀਆਂ ਲਾ ਕੇ, ਬੋਰੀਆਂ ਲਗਾ ਲਗਾ ਕੇ।
ਅੱਜ ਤਿੰਨ ਵਜੇ ਦਾ ਟਾਈਮ ਹੈ ਜੀ।
ਤਿੰਨ ਵਜੇ ਤਿੰਨ ਵਜੇ ਤਿੰਨ ਵਜੇ ਦਾ ਟਾਈਮ ਹੈਗਾ ਜੀ।
ਓਕੇ, ਤਾਂ ਕੀ ਕਹਿਣਾ ਚਾਹੋਗੇ ਲਾਸਟ ਤੁਸੀਂ ਇਹ ਟੋਲ ਪਲਾਜ਼ਾ ਦੇ ਨੁਮਾਇੰਦਿਆਂ ਨੂੰ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਾਡਾ ਸਰਕਾਰ ਨੂੰ ਇਹੀ ਹੈਗੀ, ਹੱਥ ਜੋੜ ਕੇ ਬੇਨਤੀ ਹੈਗੀ ਹੈ, ਤਕਰੀਬਨ ਜਿਵੇਂ ਬਾਕੀ ਟੋਲ ਬੰਦ ਕਰ ਰਹੇ ਐਕਸਪਾਇਰੀ ਡੇਟਾਂ ਹਿਸਾਬ ਨਾਲ, ਇਹਦੀ ਵੀ ਡੇਟ ਐਕਸਪਾਇਰੀ ਹੋ ਚੁੱਕੀ ਹੈ, ਇਹਨੂੰ ਵੀ ਬੰਦ ਕਰਨਾ ਚਾਹੀਦਾ।
ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਕੁਝ ਟੋਲ ਪਲਾਜ਼ਾ ਬੰਦ ਵੀ ਕੀਤੇ ਗਏ ਸੀਗੇ, ਪਰ ਇਸ ਟੋਲ ਪਲਾਜ਼ਾ ਤੇ ਨਜ਼ਰ ਨਹੀਂ ਪਈ ਉਹਨਾਂ ਦੀ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਇਹ ਜਿਹੜਾ ਦੇਖੋ ਜੀ, ਇੰਨਾ ਪਬਲਿਕ ਦਾ ਇਕੱਠ ਹੋਇਆ ਹੈਗਾ, ਉਹਨਾਂ ਦੀ ਨਜ਼ਰ ਕਰਕੇ ਇਕੱਠ ਕੀਤਾ ਹੈਗਾ, ਉਹਨਾਂ ਨੂੰ ਕੁਝ ਨਾ ਕੁਝ ਦਿਖੇ ਵੀ ਇਹ ਜਿਹੜਾ ਇਕੱਠ ਹੋ ਰਿਹਾ, ਇਸ ਕਰਕੇ ਇਕੱਠ ਹੋ ਰਿਹਾ ਹੈਗਾ।
ਹਾਂ, ਲੁਧਿਆਣੇ ਤੋਂ ਬਾਅਦ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਜਲੰਧਰ 'ਚ ਹੋ ਰਹੀਆਂ ਨੇ, ਇਧਰੋਂ ਲੰਘ ਕੇ ਗਏ ਨੇ, ਕਿ ਉਹਨਾਂ ਦੀ ਨਜ਼ਰ ਨਹੀਂ ਪਈ ਇਸ ਦੇ ਉੱਪਰ?
ਦੇਖੋ, ਜਦੋਂ ਅੱਖਾਂ ਬੰਦ ਕਰ ਲਈਆਂ ਤਾਂ ਉਦੋਂ ਕੀ ਨਜ਼ਰ ਆਉਣਾ ਹੈਗਾ? ਇਸ ਕਰਕੇ ਇਹ ਜਿਹੜਾ ਸਰਕਾਰਾਂ ਨੇ ਜਦੋਂ ਇਲੈਕਸ਼ਨਾਂ ਦਿਨ ਹੁੰਦੇ ਨੇ, ਉਦੋਂ ਤਾਂ ਆਪਣਾ ਬਹੁਤ ਦਿਖਾਉਂਦੇ ਕਿ ਇਹ ਕਰ ਦਾਂਗੇ, ਉਹ ਕਰ ਦਾਂਗੇ, ਇਹ ਕਰ ਦਾਂਗੇ, ਪਰ ਜਦੋਂ ਇਲੈਕਸ਼ਨ ਨਿਕਲ ਜਾਂਦੀ ਹੈਗੀ ਹੈ, ਬ- ਲੋਕਾਂ ਕੋਲ ਵੋਟਿੰਗ ਕਰ ਕਰ ਕਰਾ ਲੈਂਦੇ ਨੇ, ਉਸ ਤੋਂ ਬਾਅਦ ਇਹ ਦੇ- ਮਤਲਬ ਆਪਣੇ ਆਪਣੇ ਕਹੇ ਤੋਂ ਬਾਹਰ ਹੋ ਜਾਂਦੇ।
ਹਾਂ, ਲੁਧਿਆਣੇ ਦੇ ਨਵੇਂ ਐਮਪੀ ਨੇ ਰਮਣੀਆ ਸੌਰੀ ਬੜਾ ਵੜਿੰਗ ਜੀ, ਉਹ ਵੀ ਇਸ ਟਾਈਮ ਜਲੰਧਰ ਬੈਠੇ ਹੋਏ ਨੇ ਜਿਮਨੀ ਚੋਣਾਂ 'ਚ ਆਪਣੇ ਪਾਰਟੀ ਨੂੰ ਜਿਤਾਉਣ ਵਾਸਤੇ, ਉਹਨਾਂ ਵਾਸਤੇ ਕੀ ਕਹੋਗੇ ਤੁਸੀਂ?
ਨਹੀਂ, ਅਸੀਂ ਤਾਂ ਇਹੀ ਕਹਾਂਗੇ ਉਹ ਸਾਡੇ ਨਾਲ ਸਹਿਯੋਗ ਦੇਣ ਤਾਂ ਵੱਧ ਤੋਂ ਵੱਧ ਸਾਡੇ ਨਾਲ ਜਿੰਨਾ ਵੀ ਹੋ ਸਕੇ ਸਹਿਯੋਗ ਕਰਕੇ ਇਹ ਟੋਲ ਨੂੰ ਬੰਦ ਕਰਾਉਣ ਜੀ।
ਠੀਕ ਹੈ ਜੀ। ਤੀਹ ਤਰੀਕ ਦੀ ਕਾਲ ਸੀ, ਟੋਲ ਪਲਾਜ਼ਾ ਲਾਡੋਵਾਲ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਨੇਤਾ ਜੀ, ਉਹਨਾਂ ਦੇ ਮੈਂਬਰ ਸਾਡੇ ਨਾਲ ਖੜੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਤੀਹ ਤਰੀਕ ਦੀ ਕਾਲ ਸੀ ਉਹਦੇ ਵਾਸਤੇ ਵੱਡਾ ਭਾਰੀ ਇਕੱਠ ਹੋਇਆ?
ਦੇਖੋ ਜੀ, ਜਿਹੜੀ ਤੂੰ ਤੀਹ ਤਰੀਕ ਦੀ ਅਸੀਂ ਕਾਲ ਦਿੱਤੀ ਸੀਗੀ, ਉਹਦੇ ਵਾਸਤੇ ਅੱਜ ਬਹੁਤ ਵੱਡਾ ਇਕੱਠ ਹੋਇਆ। ਜਿਹੜਾ ਇਹ ਅੱਜ ਤੋਂ ਪੰਦਰਾਂ ਸੋਲਾਂ ਦਿਨ ਪਹਿਲਾਂ ਤੋਂ ਇਹ ਟੂਲ ਪਲਾਜ਼ਾ ਬੰਦ ਕੀਤਾ, ਜੋ ਕਿ ਪਬਲਿਕ ਦੀ ਲੁੱਟ ਸੀ। ਇਹ ਜਿਹੜਾ ਟੋਲ ਪਲਾਜ਼ਾ ਆ, ਇਹਦੀ ਬੁਨਿਆਦ ਖਤਮ ਹੋ ਚੁੱਕੀ ਆ, ਪਰ ਸਾਡੀਆਂ ਜਿਹੜੀਆਂ ਸਰਕਾਰਾਂ ਅੰਨੀਆਂ ਬੋਲੀਆਂ, ਜਿਨ੍ਹਾਂ ਦੇ ਇਹ ਨਹੀਂ ਪਤਾ ਵੀ ਇੱਥੇ ਕੀ ਹੋ ਰਿਹਾ, ਸਾਰਿਆਂ ਦੀ ਰਲੀ ਮਿਲੀ ਭੁਗਤ ਨਾਲ ਇਹ ਦੋ ਨੰਬਰ ਦੇ ਵਿੱਚ ਲੋਕਾਂ ਦੀ ਜੇਬ ਤੇ ਡਾਕਾ ਮਾਰਿਆ ਜਾਂਦਾ ਸੀ, ਜੋ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਬੀਕੇਯੂ ਦੁਆਬਾ ਨੇ ਇਹਨੂੰ ਫਰੀ ਕੀਤਾ। ਔਰ ਇਹਨਾਂ ਦੇ ਬਾਰ-ਬਾਰ ਅਲਟੀਮੇਟਮ ਦੇਣ ਤੋਂ ਬਾਅਦ ਵੀ ਇਹਨਾਂ ਕੋਲ ਕੋਈ ਵੀ ਸਾਡੇ ਕੋਲ ਦਿਖਾਉਣ ਵਾਸਤੇ ਕਾਗਜ਼ ਪੱਤਰ ਨਹੀਂ ਮਿਲਿਆ। ਸੋ ਅਸੀਂ ਇਹਨਾਂ ਨੂੰ ਇਹੀ ਅੱਜ ਤੱਕ ਤੀਹ ਤਰੀਕ ਦਾ ਅਲਟੀਮੇਟਮ ਦਿੱਤਾ ਸੀ ਵੀ ਇਹਨਾਂ ਕੋਲ ਜੇ ਤਾਂ ਕੋਈ ਕਾਗਜ਼ ਪੱਤਰ ਤੁਹਾਡੇ ਕੋਲ ਹੈ ਤੇ ਸਾਡੀਆਂ ਮੰਗਾਂ ਦੇ ਮੁਤਾਬਕ ਤੇ ਅਸੀਂ ਤੁਹਾਨੂੰ ਇਹਨੂੰ ਚੱਲਣ ਦੇਵਾਂਗੇ, ਪਰ ਇਹ ਕਾਗਜ਼ ਪੱਤਰ ਦਿਖਾ ਨਹੀਂ ਸਕੇ। ਸਾਨੂੰ ਲੱਗਦਾ ਸੀ ਦਾਲ ਕਾਲੀ ਆ, ਪਰ ਇਹਦਾ ਸਾਰਾ ਕੁਝ ਹੀ ਕਾਲਾ ਆ ਇਹਦਾ। ਇਹਨਾਂ ਕੋਲ ਕੁਝ ਨਹੀਂ ਹੈ। ਸਰਕਾਰਾਂ ਦੀ ਮਿਲੀ ਭੁਗਤ ਨਾਲ ਜਨਤਾ ਦੀ ਜੇਬ ਦੇ ਉੱਤੇ ਬਹੁਤ ਵੱਡਾ ਡਾਕਾ ਵੱਜਿਆ ਜਾ ਰਿਹਾ ਸੀ। ਬਹੁਤ ਵੱਡਾ ਇਹ ਫਰਾਡ ਸੀਗਾ ਜੋ ਕਿ ਸਰਕਾਰਾਂ ਦੀ ਰਲੀ ਮਿਲੀ ਭੁਗਤ ਨਾਲ ਚੱਲ ਰਿਹਾ ਸੀ। ਅਸੀਂ ਇਸ ਨੂੰ ਅੱਜ ਸਾਰੀਆਂ ਜਥੇਬੰਦੀਆਂ ਨੇ ਇਕੱਠ ਕਰਕੇ ਤੇ ਇਹਦਾ ਅਸੀਂ ਅਨਾਉਂਸ ਕਰਕੇ ਅੱਜ ਇਹਨੂੰ ਪੱਕੇ ਤੌਰ ਤੇ ਪੂਰਨ ਬੰਦ ਕਰ ਦੇਵਾਂਗੇ।
ਇਹ ਪੰਜਾਬ ਸਰਕਾਰ ਦੇ ਨੁਮਾਇੰਦੇ ਐਮਪੀ ਐਮਐਲਏ ਨੂੰ ਕੋਈ ਨਹੀਂ ਆਇਆ ਵੀ ਪਤਾ ਵੀ ਪੰਦਰਾਂ ਦਿਨ ਹੋ ਚੁੱਕੇ ਤਕਰੀਬਨ ਧਰਨਾ ਦਿੱਤੇ ਨੂੰ, ਕੋਈ ਵੀ ਪੁੱਛਗਿੱਛ ਕਰਨ ਨਹੀਂ ਆਇਆ ਜੀ।
ਦੇਖੋ ਜੀ, ਇੰਨੇ ਦਿਨ ਤੋਂ ਸਰਕਾਰ ਨੂੰ ਪਤਾ ਹੀ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਵੀ ਮੇਰੇ ਰਾਜ ਦੇ ਵਿੱਚ ਕੀ ਹੋ ਰਿਹਾ, ਉਹ ਨਾ ਤੇ ਕੋਈ ਮੁੱਖ ਮੰਤਰੀ ਆਇਆ, ਨਾ ਕੋਈ ਐਮਐਲਏ ਆਇਆ, ਨਾ ਕੋਈ ਮਿਨਿਸਟਰ ਆਇਆ ਤੇ ਨਾ ਕੋਈ ਐਮਪੀ ਆਇਆ। ਇਹ ਤਾਂ ਸਾਰਾ ਰਲੀ ਮਿਲੀ ਸਰਕਾਰ ਦੇ ਇਹਨੇ ਰਲੀ ਮਿਲੀ ਭੁਗਤ ਨਾਲ ਹੀ ਇਹ ਚੱਲਦਾ ਸੀਗਾ। ਸੋ ਇਹ ਜਿਹੜਾ ਐਡਾ ਬੜਾ ਫਰਾਡ ਹੈ, ਇਹ ਅੱਜ ਬੰਦ ਕਰਨ ਜਾ ਰਹੇ ਆ ਤੇ ਇਹਨੂੰ ਬੰਦ ਕਰ ਦਿੱਤਾ ਜਾਊਗਾ।
ਤਾਂ ਕਿੰਨੇ ਕੁ ਦਾ ਟਾਈਮ ਹੈ ਇਹਨੂੰ ਪੂਰਾ ਮੈਸੇਜ ਆਇਆ ਵੀ ਸੀਲ ਕਰਨ ਦਾ, ਕਿੰਨੇ ਵਜੇ ਕਦੋਂ ਕੀਤਾ ਜਾਏਗਾ?
ਤਕਰੀਬਨ ਤਿੰਨ ਵਜੇ ਦੇ ਕਰੀਬ ਇਹਨੂੰ ਅਸੀਂ ਸੀਲ ਕਰ ਦਿਆਂਗੇ।
ਤਾਂ ਕੀ ਕੀ ਕਾਰਗੁਜ਼ਾਰੀ ਕੀਤੀ ਹੈ ਕਿ ਸੀਲ ਕਰਨ ਦੇ ਵਿੱਚ?
ਕਾਰਜਕਾਰੀ ਦੇਖੋ ਜੀ, ਦੇਖੋ ਸਾ ਇਹਨਾਂ ਨੂੰ ਦੇਖੋ, ਅਸੀਂ ਤਾਂ ਹੀ ਕਰ ਸਕਦੇ ਹਾਂ। ਅਸੀਂ ਇਹਨਾਂ ਨੂੰ ਬੁਲਾਇਆ, ਬੁਲਾ ਕੇ ਵੀ ਜੇ ਤਾਂ ਤੁਹਾਡੇ ਕੋਲ ਕੁਝ ਹੈਗਾ ਆ ਸਾਨੂੰ ਦਿਖਾਓ, ਜੇ ਨਹੀਂ ਦਿਖਾਇਆ ਤਾਂ ਇਹਨੂੰ ਅਸੀਂ ਫਰਾਡ ਨਹੀਂ ਚੱਲਣ ਦੇਵਾਂਗੇ, ਲੋਕਾਂ ਦੀ ਜੇਬ ਤੇ ਡਾਕਾ ਨਹੀਂ ਮਾਰਨ ਦੇਵਾਂਗੇ, ਇਹਨੂੰ ਬੰਦ ਕਰਾਵਾਂਗੇ।
ਸਿਰਫ ਇਸੇ ਟੋਲ ਪਲਾਜ਼ੇ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਵੀ ਪੰਜਾਬ ਦੇ ਜਾਂ ਇਸੇ ਰੋਡ ਦੇ ਉੱਪਰ?
ਦੇਖੋ ਜੀ, ਸਾਡੀ ਅੱਖ ਤੋਂ ਐਸਾ ਜਿਹਾ ਕੋਈ ਟੂਲ ਪਲਾਜ਼ਾ ਨਹੀਂ ਜਿਹੜਾ ਸਾਡੀ ਅੱਖ ਤੋਂ ਬਚ ਸਕਿਆ। ਜਿਹੜੀਆਂ ਸਰਕਾਰਾਂ ਆ ਸਾਡੀਆਂ, ਇਹ ਤਾਂ ਅੰਨੀਆਂ ਬੋਲੀਆਂ ਆ, ਇਹਨਾਂ ਨੂੰ ਤਾਂ ਪਬਲਿਕ ਨਾਲ ਕੋਈ ਮਤਲਬ, ਵੋਟਾਂ ਲਈਆਂ, ਜਿੱਤ ਕੇ ਆਪੋ ਆਪਣੇ ਘਰ ਭਰਨੇ। ਪਰ ਲੇਕਿਨ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਇੱਕ ਇਹੋ ਜਿਹਾ ਤਹੱਈਆ ਕੀਤਾ ਵੀ ਅਸੀਂ ਜਿਹੜੇ ਪਬਲਿਕ ਦੀ ਜੇਬ ਤੇ ਕੋਈ ਵੀ ਡਾਕਾ ਨਹੀਂ ਪੈਣ ਦੇਵਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰ, ਸਰ ਕੀ ਕਹੋਗੇ ਤੁਸੀਂ ਸਰ?
ਇਹ ਸਭ ਤੋਂ ਪੁਰਾਣਾ ਟੋਲ ਪਲਾਜ਼ਾ ਲੱਗਾ ਹੋਇਆ ਜੀ, ਜਿਹੜਾ ਕਿ ਤਕਰੀਬਨ ਪਿਛਲੇ ਵੀਹ ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ। ਇਹਦੀ ਕੋਈ ਮਿਆਦ ਨਹੀਂ, ਕੋਈ ਇਹਦੀ ਕੋਈ ਹੱਦ ਨਹੀਂ, ਨਾ ਇਹ ਮਨਮਾਨੀਆਂ ਨਾਲ ਚੱਲਦਾ, ਸਰਕਾਰ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਤੇ ਸਰਕਾਰ ਨੂੰ ਇਹ 'ਚੋਂ ਹਿੱਸਾ ਪੱਤੀ ਜਾਂਦੀ, ਸਰਕਾਰ ਕਿਉਂ ਬੰਦ ਕਰੇ ਜੀ ਇਹਨੂੰ? ਪਰ ਲੋਕਾਂ ਦੀ
ਆਪ ਕੈਪਟਨ ਆਪਣੇ ਮੁੱਖ ਮੰਤਰੀ ਸਾਹਿਬ ਨਾਲ ਕਈ ਟੋਲ ਪਲਾਜ਼ਾ ਬੰਦ ਵੀ ਕਰਾਏ ਗਏ, ਪਰ ਇਸ ਟੋਲ ਪਲਾਜ਼ੇ ਤੇ ਕਈ ਨੂੰ ਨਜ਼ਰ ਨਹੀਂ ਪਈ।
ਇਹ ਸਭ ਤੋਂ ਵੱਡਾ ਕਮਾਊ ਪੁੱਤ ਹੈ ਜੀ, ਸਭ ਤੋਂ ਵੱਡਾ ਟੋਲ ਪਲਾਜ਼ਾ ਤੇ ਮਹਿੰਗਾ ਟੋਲ ਪਲਾਜ਼ਾ ਹੈ ਤੇ ਸਭ ਤੋਂ ਜ਼ਿਆਦਾ ਆਮਦਨ ਇੱਥੋਂ ਹੁੰਦੀ ਹੈ। ਸਾਰੇ ਲੋਕਲ ਐਮ ਐਲ ਏ ਤੇ ਮੁੱਖ ਮੰਤਰੀ ਤੱਕ ਸਭ ਹਿੱਸਾ ਜਾਂਦਾ ਇੱਥੋਂ ਜੀ। ਵੱਡੇ ਵੱਡੇ ਸਭ ਦੇ ਧਰਨਾ ਦਾ ਮਿਲੀ ਭੁਗਤ ਨਾਲ ਇਹ ਚੱਲ ਰਿਹਾ ਜੀ। ਜੇ ਕੋਈ ਪੰਦਰਾਂ ਦਿਨ ਹੋ ਗਏ ਧਰਨਾ ਦਿੱਤਿਆਂ ਨੂੰ, ਕੋਈ ਵੀ ਇੱਥੇ ਕੋਈ ਕਾਗਜ਼ ਪੱਤਰ ਲੈ ਕੇ ਕੋਈ ਵੀ ਅਧਿਕਾਰੀ ਨਹੀਂ ਆਇਆ ਵੀ ਸਾਡੇ ਕੋਲ ਆਹ ਹੈਗਾ, ਸਾਡੀ ਮਿਆਦ ਆ ਜਾਂ ਕੋਈ ਗੱਲਬਾਤ ਹੈ ਕੋਈ। ਇਹ ਬਿਨਾਂ ਗੈਰ ਕਾਨੂੰਨੀ ਚੱਲੀ ਜਾਂਦਾ, ਗੋਰਖ ਧੰਦਾ ਚੱਲੀ ਜਾਂਦਾ ਜੀ, ਚੱਲੀ ਜਾਂਦਾ ਜਿੰਨਾ ਚਿਰ ਨਹੀਂ ਕਿਸੇ ਨੇ ਪੁੱਛਿਆ।
ਆ ਕਿਸਾਨ ਜਥੇਬੰਦੀਆਂ ਵੱਲੋਂ ਤੋਂ ਇਲਾਵਾ ਆਟੋ ਯੂਨੀਅਨਸ ਵੱਲੋਂ ਵੀ ਬਹੁਤ ਧਰਨਾ ਦਿੱਤਾ ਗਿਆ, ਸਾਥ ਦਿੱਤਾ ਜਾ ਰਿਹਾ, ਉਹਨਾਂ ਵਾਸਤੇ ਕੀ ਕਹੋਗੇ ਜੀ?
ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੀਆਂ ਦੂਸਰੀਆਂ ਯੂਨੀਅਨਾਂ ਨੇ ਨਾਲ ਸਾਥ ਦਿੱਤਾ ਹੈ, ਟੈਂਪੂ ਯੂਨੀਅਨ, ਟਰੱਕ ਯੂਨੀਅਨਾਂ, ਸਾਰੀਆਂ ਨੇ, ਟੈਕਸੀ ਯੂਨੀਅਨਾਂ ਨਾਲ ਨੇ ਸਾਰੀਆਂ, ਕਿਉਂਕਿ ਹਰ ਇੱਕ ਵਰਗ ਤੋਂ ਦੁਖੀ ਆ, ਕਿਉਂਕਿ ਇੱਕ ਛੋਟੀ ਤੋਂ ਛੋਟੀ ਗੱਡੀ ਨੂੰ ਵੀ ਦੋ ਸੌ ਪੰਦਰਾਂ ਰੁਪਏ ਟੈਕਸ ਦੇ ਕੇ ਜਾਣਾ ਪੈਂਦਾ, ਅਪ ਡਾਊਨ ਲਈ ਤਿੰਨ ਸੌ ਰੁਪਏ, ਉਹਨੇ ਦਾ ਡੀਜ਼ਲ ਨਹੀਂ ਲੱਗਦਾ ਜਿੰਨਾ ਕਿ ਟੋਲ ਟੈਕਸ ਲਗਾਇਆ ਜਾਂਦਾ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਕਹੋਗੇ? ਸਾਡੇ ਨਾਲ ਕੁਝ ਨੌਜਵਾਨ ਭਰਾ ਵੀ ਜੁੜੇ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਟੋਲ ਪਲਾਜ਼ਾ ਬਾਰੇ?
ਪਹਿਲੇ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਪੰਦਰਾਂ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਕੋਈ ਵੀ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ। ਨਿਤਿਨ ਗਡਕਰੀ ਦਾ ਬਿਆਨ ਆਇਆ ਸੀਗਾ ਇੱਕ, ਉਹਨਾਂ ਨੇ ਕਿਹਾ ਸੀ ਜਿਹੜੇ ਟੋਲ ਟੈਕਸ ਦੇ ਉੱਤੇ ਐਂਬੂਲੈਂਸ, ਲੈਟਰਿਨ, ਬਾਥਰੂਮ ਦੀ ਫਿਜ਼ੀਬਿਲਟੀ ਨਹੀਂ ਗੀ, ਉਹ ਟੋਲ ਤੇ ਟੋਲ ਟੈਕਸ ਦੇਣ ਦਾ ਫਾਇਦਾ ਨਹੀਂ ਕੋਈ। ਪਰ ਇੱਥੇ ਟੋਲ ਟੈਕਸ ਦਿੰਨੇ ਆ ਅਸੀਂ, ਨਾ ਤਾਂ ਇੱਥੇ ਕੋਈ ਫਿਜ਼ੀਬਿਲਟੀ ਆ ਨਾ ਹੋਰ ਕੁਛ ਆ। ਸਰਕਾਰ ਇਹ ਲੈਂਦੀ ਆ ਵੀ ਪੰਜ ਪਰਸੈਂਟ ਜਿਹੜਾ ਟੈਕਸ ਆ ਉਹ ਬੂਟਿਆਂ ਦਾ ਕਹਿੰਦੀ ਆ। ਇੱਥੇ ਮੈਂ ਕਹਿੰਦਾ ਕੋਈ ਵੀ ਦਰਖਤ ਨਹੀਂ ਲੱਗਿਆ, ਨਾ ਹੀ ਕੋਈ ਹੈਗੀ ਸਹੂਲਤ ਉਰੇ। ਨੰਬਰ ਤਿੰਨ ਤੇ ਰਵਨੀਤ ਬਿੱਟੂ ਜੀ ਦਾ ਬਿਆਨ ਆਇਆ ਸੀਗਾ। ਰਵਨੀਤ ਬਿੱਟੂ ਜੀ ਕਹਿੰਦੇ ਸੀਗੇ ਵੀ ਇਹ ਸੈਂਟਰ ਸਰਕਾਰ ਦੇ ਅੰਡਰ ਹੀ ਹੈ ਨਹੀਂ ਟੋਲ। ਉਹਨਾਂ ਨੇ ਇਹ ਗੱਲ ਕਹੀ, ਬਿਆਨ ਦਿੱਤੇ। ਇਹ ਕਹਿੰਦੇ ਪੰਜਾਬ ਸਰਕਾਰ ਦੇ ਅੰਡਰ ਆ। ਪੰਜਾਬ ਸਰਕਾਰ ਆਉਂਦੀ ਨਾ ਕੋਈ ਐਮਐਲਏ ਨਾ ਐਮਪੀ। ਮੈਂ ਇੱਕ ਰਵਨੀਤ ਬਿੱਟੂ ਜੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਮੰਤਰੀ ਬਣੇ ਹੋ ਹੁਣ bjp ਦੇ, ਤੁਸੀਂ ਆਉਂਦੇ ਉਰੇ ਆ ਕੇ ਗੱਲ ਕਰਦੇ, ਫਿਰ ਅਸੀਂ ਉਹਨਾਂ ਨਾਲ ਕਹਿੰਦੇ। ਐਸਡੀਐਮ ਆਏ ਸਾਡੇ ਨਾਲ ਇੱਕ ਦਿਨ, ਬਸ ਉਹਨਾਂ ਨੇ ਮੰਗ ਪੱਤਰ ਲਿਆ, ਉਹ ਤੋਂ ਬਾਅਦ ਕੋਈ ਅਧਿਕਾਰੀ ਨਹੀਂ ਆਇਆ।
ਹੁਣ ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਇਹ ਆ ਵੀ ਤਿੰਨ ਵਜੇ ਦੇ ਵੱਜਦੇ ਨੂੰ ਸਾਰੇ ਟੋਲ ਟੈਕਸ ਦੇ ਜਿੰਦੇ ਲਾ ਦਾਂਗੇ।
ਸਿਰਫ ਇਸੇ ਟੋਲ ਪਲਾਜ਼ੇ ਦੀ ਗੱਲ ਕੀਤੀ ਹੈ ਕਿ ਹੋਰ ਵੀ ਇਹਦੇ ਨਾਲ ਲੱਗਦੇ ਜਾਂਦੇ?
ਹੋਰ ਜਿਨ੍ਹਾਂ ਦੀ ਮਨਿਆਦ ਖਤਮ ਹੋ ਗਈ ਹੋਈ ਉਹਨਾਂ ਦੇ ਵੀ ਜਿੰਦੇ ਲੱਗਣਗੇ।
ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ? ਦੇਖੋ ਐਡਾ ਭਾਰੀ ਇਕੱਠ ਹੋਇਆ, ਤੀਹ ਤਰੀਕ ਦੀ ਕਾਲ ਸੀਗੀ।
ਕਹਿੰਦੇ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਔਰ ਜੇ ਇਹ ਜਿੱਤ ਜਿੰਦੇ ਲਈ ਅਸੀਂ ਖੜੇ ਆ, ਇਹ ਜਿੱਤ ਕੱਲੇ ਕਿਸਾਨਾਂ ਦੀ ਨਹੀਂ, ਇਹ ਜਿੱਤ ਕੱਲੀ ਕੁਮਾਰ ਗੌਰਵ ਦੀ ਨਹੀਂ, ਇਹ ਜਿੱਤ ਕੱਲੇ ਮੀਡੀਆ ਦੀ ਨਹੀਂ, ਇਹ ਜਿੱਤ ਹੋਏਗੀ ਤਾਂ ਪੰਜਾਬ ਦੀ ਹੋਏਗੀ, ਇਹ ਜਿੱਤ ਹੋਏਗੀ ਤਾਂ ਹਿੰਦੁਸਤਾਨੀਆਂ ਦੀ ਹੋਏਗੀ, ਇਹ ਜਿੱਤ ਹੋਏਗੀ ਤਾਂ ਇੱਥੋਂ ਲੰਘਣ ਵਾਲੇ ਚਾਲੀ ਹਜ਼ਾਰ ਜਿਹੜੇ ਲੋਕ ਹੈ ਵਾਹਨ ਲੈ ਕੇ ਡੇਲੀ ਲੰਘਦੇ ਆ, ਜਿਨ੍ਹਾਂ ਤੋਂ ਤਿੰਨ ਸੌ ਤੀਹ ਰੁਪਈਏ ਤੋਂ ਲੈ ਕੇ ਇੱਕੀ ਸੌ ਚਾਲੀ ਰੁਪਈਏ ਵਸੂਲੇ ਜਾਂਦੇ ਆ, ਜਿਨ੍ਹਾਂ ਦੀ ਜੇਬ ਤੇ ਡਾਕਾ ਮਾਰਿਆ ਜਾਂਦਾ ਪਿਆ ਵਾ ਕਈ ਸਾਲਾਂ ਤੋਂ, ਕੋਈ ਸੁਣਵਾਈ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਹੁਣ ਵੀ ਹੁਣ ਵੀ ਪੰਦਰਾਂ ਦਿਨ ਹੋ ਗਏ, ਕੋਈ ਮਾਈ ਦਾ ਲਾਲ ਕਿਸੇ ਸਿਆਸੀ ਪਾਰਟੀ ਚੋਂ, ਨਾ ਸੈਂਟਰ ਚੋਂ, ਨਾ ਸਟੇਟ ਚੋਂ, ਨਾ ਆਪੋਜੀਸ਼ਨ ਚੋਂ ਕੋਈ ਪੁੱਛਣ ਤੱਕ ਨਹੀਂ ਆਇਆ ਕਿ ਅਸੀਂ ਤੁਹਾਡੀ ਆਵਾਜ਼ ਉੱਪਰ ਤੱਕ ਲੈ ਕੇ ਜਾਵਾਂਗੇ। ਵੀਰ ਜੀ
ਜਿਮਨੀ ਚੋਣਾਂ ਜਿਮਨੀ ਚੋਣਾਂ ਹੋ ਰਹੀ, ਉੱਥੇ ਤਾਂ ਸਾਰੇ ਮੌਜੂਦ ਨੇ।
ਵੀਰ ਜੀ ਉਹ ਵੀ ਖੁਸ਼ ਹੈ, ਜਿਮਨੀ ਚੋਣਾਂ ਵਾਲੇ ਵੀ ਇੱਥੋਂ ਗੱਡੀਆਂ ਲੈ ਕੇ ਜਦੋਂ ਲੰਘਦੇ ਟੋਲ ਨਹੀਂ ਲੱਗਦਾ, ਉਹ ਵੀ ਖੁਸ਼ ਹੈ। ਮੈਨੂੰ ਤਾਂ ਕਈ ਵਾਰੀ ਲੱਗਦਾ ਵਾ ਕਿ ਸ਼ਾਇਦ ਇਹ ਲੋਕ ਇਲੈਕਸ਼ਨਾਂ ਤੱਕ ਕਹਿੰਦੇ ਆ ਕਿ ਬੈਠੇ ਰਹੋ, ਬਾਅਦ ਚੋਂ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ।
ਜਿੰਨੇ ਐਮਪੀ ਐਮਐਲਏ ਇੱਥੇ ਹੀ ਲੰਘੇ ਹੋਣਗੇ, ਉਹਨਾਂ ਨੂੰ ਕੋਈ ਨਜ਼ਰ ਨਹੀਂ ਆਇਆ?
ਸਭ ਕੁਝ ਪਤਾ ਹੈ, ਸਭ ਕੁਝ ਪਤਾ ਹੈ, ਲੇਕਿਨ ਜਨਤਾ ਦੀ ਜਦੋਂ ਗੱਲ ਆਉਂਦੀ ਹੈ ਨਾ ਜੀ, ਉਦੋਂ ਅੱਖਾਂ, ਮੂੰਹ, ਕੰਨ ਸਭ ਬੰਦ ਹੋ ਜਾਂਦੇ ਆ। ਜਦੋਂ ਇਲੈਕਸ਼ਨ ਦੇ ਦਿਨ ਆਉਂਦੇ ਆ ਆਪਣੀ ਦੁਕਾਨਦਾਰੀਆਂ ਚਲਾਉਣ ਲਈ, ਉਦੋਂ ਭੈਣ ਜੀ ਖਿਆਲ ਰੱਖਿਓ, ਮੈਂ ਹੀ ਤੁਹਾਡਾ ਰਾਖੀ ਹਾਂ, ਮੈਂ ਹੀ ਤੁਹਾਡਾ ਆਪਣਾ ਵਾ, ਮੈਂ ਹੀ ਤੁਹਾਡਾ ਮਸੀਹਾ। ਅੱਜ ਮਸੀਹਾਂ ਦੀ ਲੋੜ ਸੀ, ਅੱਜ ਮਸੀਹਾਂ ਦੀ ਲੋੜ ਸੀ। ਦੇਖਦੇ ਹਾਂ ਕੌਣ ਆ ਪੰਜਾਬ ਦਾ ਮਸੀਹਾ। ਇਹ ਕੈਨੇਡਾ ਤੋਂ ਨਹੀਂ ਆਏ, ਅਮਰੀਕਾ ਤੋਂ ਨਹੀਂ ਆਏ, ਇਹ ਕੋਈ ਗੋਰੇ ਨਹੀਂ ਬੈਠੇ, ਇਹ ਸਾਡੇ ਆਪਣੇ ਭਰਾ ਕਿਸਾਨ ਬੈਠੇ ਆ। ਪੰਜਾਬ ਇੱਕ ਐਗਰੀਕਲਚਰ ਸੂਬਾ ਵਾ ਔਰ ਪੰਜਾਬ ਦਾ ਹਰ ਇੱਕ ਆਦਮੀ ਕਿਤੇ ਨਾ ਕਿਤੇ ਕਿਸਾਨੀ ਨਾਲ ਜੁੜਿਆ ਹੋਇਆ ਤੇ ਅੱਜ ਹਰ ਆਦਮੀ ਬੈਠਾ ਵਾ। ਕਰੋੜਾਂ ਦੀ ਗਿਣਤੀ 'ਚ ਅੱਜ ਬੰਦੇ ਇੱਥੇ ਆ ਕੇ ਬੈਠੇ ਹੋਏ ਆ। ਉਹ ਕਾਹਦੇ ਲਈ? ਕਿਉਂਕਿ ਉਹ ਚਾਹੁੰਦੇ ਆ ਜਿਹੜੇ ਤਿੰਨ ਸੌ ਤੀਹ ਤੋਂ ਇੱਕੀ ਸੌ ਸੱਠ ਰੁਪਏ ਦੀ ਲੁੱਟ ਹੈਗੀ ਹੈ ਟੋਲ ਟੈਕਸ ਲਾਡੋਵਾਲ ਦੇ ਬੈਰੀਅਰ ਤੋਂ, ਉਹ ਬੰਦ ਹੋਵੇ, ਉਹ ਬੰਦ ਹੋਵੇ। ਦੇਖੋ, ਸੋਚ ਕੇ ਦੇਖੋ, ਹਰ ਰੋਜ਼ ਦੀ ਸਵਾ ਕਰੋੜ ਤੋਂ ਡੇਢ ਕਰੋੜ ਦੀ ਕਮਾਈ ਹੈ ਇਸ ਟੋਲ ਤੋਂ ਔਰ ਮਹੀਨੇ ਦੀ ਸਾਢੇ ਚਾਰ ਤੋਂ ਪੰਜ ਕਰੋੜ, ਸਾਲ ਦੀ ਪੰਜ ਸੌ ਕਰੋੜ ਰੁਪਇਆ ਸਿਰਫ ਇਸ ਟੋਲ ਤੋਂ। ਕਦੀ ਇੰਨਾ ਪੈਸਾ ਪੰਜ ਸੌ ਕਰੋੜ ਰੁਪਇਆ ਸਾਲ ਦਾ ਵਸੂਲਿਆ ਜਾਂਦਾ ਹੋਵੇ, ਲੇਕਿਨ ਫਿਰ ਵੀ ਇਸ ਹਾਈਵੇ ਦੀ ਹਾਲਤ ਇੰਨੀ ਕੁ ਮਾੜੀ, ਕਦੀ ਲਾਈਟਾਂ ਨਹੀਂ ਜਗਦੀਆਂ, ਟੋਏ ਇੱਥੇ ਤਾਂ ਸਤਲੁਜ ਚੰਦ ਕਦਮਾਂ ਦੀ ਦੂਰੀ ਤੇ ਉਹਦੇ ਸੀਮੈਂਟਡ ਕ੍ਰੈਸ਼ ਬੈਰੀਅਰ ਸਾਈਡ ਦੀ ਬੰਨੀਆਂ ਟੁੱਟੀਆਂ ਪਈਆਂ ਹੋਣ, ਕਦੀ ਮਿੱਟੀ ਨਾ ਚੱਕੀ ਜਾਵੇ, ਕਦੀ ਝਾੜੀਆਂ ਨਾ ਕੱਟੀ ਜਾਵੇ। ਹਾਲਾਤ ਬਦਤੋਂ ਬੱਤਰ ਇਸ ਹਾਈਵੇ ਦੇ ਉੱਤੇ। ਸੁਵਿਧਾ ਦੇ ਨਾਮ ਤੇ ਕਦੀ ਪੈਸਾ ਇਸ ਹਾਈਵੇ ਤੇ ਲਗਾਇਆ ਹੀ ਨਹੀਂ ਗਿਆ। ਪਾਣੀ ਜਾ ਕੇ ਦੇਖੋ, ਬਰਸਾਤਾਂ ਸ਼ੁਰੂ ਹੋ ਗਈਆਂ, ਪਾਣੀ ਦੇ ਛੱਪੜ ਲੱਗ ਜਾਂਦੇ ਇਸ ਹਾਈਵੇ ਜਗ੍ਹਾ ਜਗ੍ਹਾ ਦੇ ਉੱਤੇ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ ਇਸ ਮਾੜੇ ਹਾਲਾਤ ਬਾਰੇ?
ਮੈਂ ਇਹ ਕਹਿਣਾ ਚਾਹਾਂਗਾ ਕਿ ਜੇ ਵਾਕਈ ਤੁਸੀਂ ਪੰਜਾਬ ਦੀ ਜਨਤਾ ਦੇ ਵਾਕਈ ਮਸੀਹਾ ਹੋ ਤਾਂ ਪੰਜਾਬ ਦੇ ਲੋਕਾਂ ਬਾਰੇ ਸੋਚੋ, ਇੱਥੇ ਆਓ। ਇਸ ਟੋਲ ਟੈਕਸ ਤੇ ਅਸੀਂ ਇਹ ਨਹੀਂ ਕਹਿੰਦੇ ਟੋਲ ਟੈਕਸ ਬੰਦ ਕਰ ਦਿਓ, ਘਟਾ ਦਿਓ, ਘਟਾਓ, ਠੀਕ ਹੈ। ਔਰ ਘਟਾਓ, ਘਟਾਉਣ ਦੇ ਨਾਲ ਨਾਲ ਉਹ ਪੈਸਾ ਜਿਹੜਾ ਹੈਗਾ ਵਾ ਟਰਾਂਸਪੇਰੈਂਸੀ ਦੇ ਨਾਲ ਨਜ਼ਰ ਆਵੇ ਕਿ ਇਸ ਹਾਈਵੇ ਤੇ ਲੱਗਦਾ ਪਿਆ ਵਾ। ਚੰਦ ਕਦਮਾਂ ਦੀ ਦੂਰੀ ਦੇ ਉੱਤੇ ਇੱਥੇ ਜਲੰਧਰ, ਇੱਥੇ ਸਾਊਥ ਸਿਟੀ ਰੋਡ ਦੇ ਉੱਤੇ ਇੱਕ ਟੋਲ ਟੈਕਸ ਹੋਰ ਲੱਗਿਆ ਹੋਇਆ, ਸਿਰਫ ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ, ਜਾਂ ਇਹਨੂੰ ਲਗਾ ਲਓ, ਇਹਦਾ ਰੇਟ ਘੱਟ ਕਰ ਦਿਓ, ਠੀਕ ਹੈ ਜੀ, ਤੇ ਉਹਨੂੰ ਬੰਦ ਕਰੋ। ਕਿਉਂਕਿ ਜਗਰਾਉਂ ਤੋਂ ਜੇ ਕੋਈ ਬੰਦਾ ਆਂਦਾ ਵਾ, ਪਹਿਲਾਂ ਉੱਥੇ ਭਰੇ, ਫਿਰ ਸਾਊਥ ਸਿਟੀ, ਫਿਰ ਇੱਥੇ ਪੰਜ ਸੌ ਰੁਪਇਆ ਟੋਲ ਤਾਂ ਇੱਥੇ ਭਰ ਦਿਓ। ਜੇ ਕਿਸੇ ਨੇ ਫਿਲੌਰ ਜਾਣਾ ਵਾ, ਪੰਜ ਸੌ ਰੁਪਇਆ ਤੇਲ ਨਹੀਂ ਲੱਗਣਾ, ਪੰਜ ਸੌ ਦਾ ਟੋਲ ਦੇ ਦਿਓ। ਸੋ ਲੋਕਾਂ ਬਾਰੇ ਕੁਛ ਤਾਂ ਸੋਚੋ, ਕਿਸੇ ਦਾ ਜੀ ਲੈਂਦੇ ਹੋ ਯਾਰ।
ਠੀਕ ਹੈ ਜੀ, ਧੰਨਵਾਦ। ਸੋ ਦੋਸਤੋ, ਗੱਲਬਾਤ ਕੀਤੀ ਕੁਮਾਰ ਗੌਰਵ ਜੀ ਨੇ, ਦੱਸਿਆ ਕਿ ਕਿਸ ਤਰ੍ਹਾਂ ਲੁੱਟ ਖਸੁੱਟ ਕੀਤੀ ਜਾ ਰਹੀ ਹੈ ਇਸ ਟੋਲ ਪਲਾਜ਼ਾ ਦੇ ਉੱਪਰ, ਜਿਹੜੇ ਕਿ ਬੰਦ ਹੋਣੀ ਚਾਹੀਦੀ ਹੈ। ਤੀਹ ਤਰੀਕ ਦੀ ਕਾਲ ਸੀਗੀ ਤੇ ਦੋ ਤਿੰਨ ਵਜੇ ਦਾ ਟਾਈਮ ਦਿੱਤਾ ਗਿਆ ਕਿ ਇਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਏਗਾ, ਸੀਲ ਕਰ ਦਿੱਤਾ ਜਾਏਗਾ। ਸੋ ਦੋਸਤੋ, ਹੋਰ ਅਪਡੇਟਸ ਦੇਖਣ ਲਈ ਦੇਖਦੇ ਰਹੋ Khabari Lal TV. ਕੈਮਰਾਮੈਨ ਬੱਲੂ ਦੇ ਨਾਲ ਮੈਂ ਗੁਰਮੀਤ ਸਿੰਘ।